ਇਹ ਮਾਮਲਾ ਜੀ ਇੱਕ ਵਾਰਦਾਤ ਹੋਈ ਸੀ ਮਿਤੀ 22 ਜੁਲਾਈ ਨੂੰ ਇਹ ਸਾਨੂੰ ਰਿਪੋਰਟ ਹੋਈ ਹੈ 26 ਤਰੀਕ ਨੂੰ ਇਹਦੇ ਚ ਇੱਕ ਵਿਕੀ ਨਾਮ ਦਾ ਸ਼ਖਸ ਹੈਗਾ ਵਿਕੀ ਸਾਨੂੰ ਸੁਭਾਸ਼ਾ ਪ੍ਰਿਮਰਰ ਰਹਿਣ ਵਾਲਾ ਇਹਨੇ ਆ ਕੇ ਥਾਣੇ 'ਚ ਰਿਪੋਰਟ ਲਖਾਈ ਸੀ ਕਿ ਕਿ ਤਿੰਨ ਬੰਦਿਆਂ ਨੇ 22 ਤਰੀਕ ਨੂੰ ਰਾਤ ਨੂੰ ਕਰੀਬ 11:30 ਵਜੇ ਦਾਤ ਦਿਖਾ ਕੇ ਇਹਦਾ ਮੋਬਾਈਲ ਤੇ ਇਹਦਾ ਜਾਂ ਪਾਸਪੋਰਟ ਵਗੈਰਾ ਖੋਹ ਲਿਆ ਸਿਕਾ ਪਹਿਲਾਂ ਤਾਂ ਆਪਣੇ ਲੈਵਲ ਤੇ ਆਪ ਤਾਂ ਤੁਮ ਬਿਲਕੁਲ ਸਾਹਮਣੇ ਨਹੀਂ ਆਉਂਦੇ ਲੇਕਿਨ ਜਦੋਂ ਸਾਹਮਣੇ ਆਏ ਤੇ ਨੇ 26 ਤਰੀਕ ਨੂੰ ਆ ਕੇ ਐਫ ਆਈ ਆਰ ਰਜਿਸਟਰ ਕਰਾਈ ਗ੍ਰੀਗ ਯਾ ਐਫ ਆਰ थाना 2 ਨੰਬਰ 2 ਬਿਗੜਾਣਾ ਦੇ ਵਿੱਚ ਐਫ ਆਰ ਨੰਬਰ 94 ਅੰਡਰ ਵੀਰੀ ਸੈਕਸ਼ਨ ਆਫ ਸਨੈਚਿੰਗ ਰਜਿਸਟਰ ਕੀਤੀ ਗਈ ਜਿਹਦੀ ਤਪਤੀਸ਼ ਮਹਾਂਜੋਬ ਸੀਪੀ ਸਾਹਿਬ ਵੀ ਹਾਜ਼ਰ ਹੇਤਾ ਤੇ ਤੇ ਜੋ ਅਬਸੈਂਟ ਸੀਨੀਅਰ ਅਫਸਰ ਉਹਨੇ ਸਾਹ ਤੱਕ ਐਸ ਐਚਓ ਨੇ ਅਮਰੂ ਕਜੜੀ ਤੇ ਜਿਹੜਾ ਪਰਸਨ ਆਇਆ ਉਹ ਜਿਹੜਾ ਇਹਨੂੰ ਉਹਨਾਂ ਪੁਲਿਸ ਪਟਵੰਨ ਸਫਲਤਾ ਹਾਸਲ ਹੋਈ ਜਦੋਂ 27 ਤਰੀਕ ਨੂੰ ਇਹਨੇ ਇੱਕ ਜਿਹੜਾ આરોપી ਸੀ ਜਿਹਦਾ ਨਾਮ ਹੈਗਾ ਜੀ ਰੋਹਿਤ ਪੁੱਤਰ ਰਜਿੰਦਰ ਚੋਹਾਨ ਇਹਨੂੰ ਕਾਬੂ ਕੀਤਾ ਜੀ ਜਦੋਂ ਉਹਨੂੰ ਕਾਬੂ ਫਸਟੇਜ ਤੇ ਕੀਤਾ ਤਾਂ ਇਹਦੇ ਕੋਲ ਇੱਕ ਆਟੋਮੋਬਾਈਲ ਹੋ ਜੀ ਤੇ ਇੱਕ ਮੋਟਰਸਾਈਕਲ ਬਿਨਾ ਨੰਬਰੀ ਤੁਹਾਨੂੰ ਪਤਾ ਹੈ ਵਾਰਤਤ ਕਰਦੇ ਨੇ ਜਾਇ ਇਹਨਾਂ ਨੇ ਫੇਕ ਨੰਬਰ ਪੇਟੜੀ 40 ਨੰਬਰ ਪਲੇਟ ਲਾਈ ਹੈ ਉਹਨਾਂ ਦੀ ਜਾਇ ਉਹਦਾ ਉਹ ਨੰਬਰ ਹੋ ਗਿਆ ਜਾਇ ਨੰਬਰ ਲਾਇਆ ਹੁੰਦਾ ਉਹ ਨੰਬਰ ਪਲੇਟ ਹੈ ਨਾ ਜਿਹੜੀ ਰਜਿਸਟ੍ਰੇਸ਼ਨ ਪਲੇਟ ਹੈਗੀ ਉਹ ਟੇਢੀ ਕੀਤੀ ਹੁੰਦੀ ਸੀ ਚਲੋ ਚੈਕਿੰਗ ਦੌਰਾਨੇ ਕਾਬੂ ਆਇਆ ਉਹ ਮੌਕੇ ਤੇ ਇਹ ਕੋਈ ਇਦਾਂ ਦੀ ਆਪਣੀ ਸਪਸ਼ਟੀਕਰਨ ਨਹੀਂ ਦੇ ਸਕਿਆ ਆਪਣੀ ਮਾਲਕੀ ਨਹੀਂ ਦੱਸ ਸਕਿਆ ਤੇ ਇਹਦੇ ਕੋਲ ਆਟੋਮੋਬਾਈਲ ਫੋਨ ਤੇ ਨਾਲ ਇੱਕ ਮੇਰਾ ਨੰਬਰ ਇਸ ਸਪਲੈਂਟਰ ਕਾਲਾ ਰੰਗ ਦਾ ਮੋਟ ਸਕੇ ਬੰਦ ਉਹ ਜਦੋਂ ਉਹ ਕੋ ਮਜੀਦ ਪੁੱਛ ਕੇ ਕੀਤੀ ਗਈ ਕਹਿੰਦੇ ਆਪਣੇ ਨਾਲ ਦੋ ਹੋਰ ਸਾਥੀ ਨੇ ਇੱਕ ਦਾ ਨਾਮ ਹੈਗਾ ਅਨੀਸ਼ ਉਹ ਬਡਾਕਾਲੂ ਤੇ ਇੱਕ ਹੈਗਾ ਆਜ਼ਾਦ ਪੁੱਤਰ ਕਾਲੂ ਇਹ ਤਿੰਨੇ ਹੀ ਜਾਣੇ ਜਿਹੜੇ ਇੱਥੇ ਜਿਹੜਾ ਸਾਡਾ ਡਿਵੀਜ਼ਨ ਨੰਬਰ 2 ਦੇ ਵਿਚਾਲੇ ਇਸਲਾਮਗੰਜੀ ਰਿਆ ਪੈਂਦਾ ਉੱਥੇ ਦੇ ਰਹਿਣ ਵਾਲੇ ਨੇ ਤੇ ਇਹ ਤੁਹਾਨੂੰ ਮੈਂ ਸਾਫ਼ ਦੱਸ ਦਿੰਦਾ ਕਿ ਇਹਨਾਂ ਵਿੱਚੋਂ ਇੱਕ ਜਿਹੜਾ ਅੱਜ ਬੰਦਾ ਕਾਬੂ ਕੀਤਾ ਆ ਮੁੰਡਾ ਕਾਬੂ ਕੀਤਾ ਆ ਮਤਲਬ ਉਹ ਆਪਣੇ ਆਪ ਨੂੰ ਉਹਦੀ ਜੋ ਅਜੇ ਇਨੀਸ਼ੀਅਲ ਸਟੇਜ ਤੇ ਜੋ ਦੀ ਏਜ ਲੱਗ ਰਹੀ ਹੈ ਉਹ ਮਾਈਨਰ ਲੱਗ ਰਿਹਾ 16 ਸਾਲ ਦਾ ਕਿਉਂਕਿ ਜੋ ਕੋ ਉਹ ਹਜੇ ਆਥੈਂਟਿਕ ਪ੍ਰੂਫ ਹੈ ਨਹੀਂ ਇਹਨਾਂ ਆਪਣੇ ਹੁਣ ਮਾਈਨਰ ਅਸੂਵਾ ਸੀ ਵੈਰੀਫਾਈ ਕਰਕੇ ਜੋ ਮਾਈਨਰ ਜੁਵਨਲ ਐਕਟ ਦੇ ਵਿੱਚ ਹੈਗਾ ਉਹ ਉਹ ਅਸੀਂ ਕਾਰਵਾਈ ਕਰਾਂਗੇ ਇਹਨਾਂ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ ਤੇ ਟੋਟਲ ਹੁਣ ਤੱਕ ਇਹਨਾਂ ਦੇ ਕੋਲੋਂ 8 ਵਾਈਜ਼ ਬੈਲੇਦਨ ਬਰਾਮਦ ਹੋਇਆ ਦੋ ਮੋਬਾਈਲ ਇਹਦੇ ਅਸ਼ੀਸ਼ ਕੋ ਉਹ ਬਰਾਮਦ ਹੋਏ ਨੇ ਤੇ 10 ਮੋਬਾਈਲ ਹੋਰ ਇਹਨਾਂ ਦੇ ਯਾਦ ਤੇ ਇੱਕ ਇਹਨਾਂ ਦੇ ਪੁਹਾ ਜਿਹੜਾ ਆ ਇਹ ਦਾ ਡਾਟਾ ਡਾਟਾ ਬਰਾਮਦ ਇਹ ਬਰੋ। ਸਰ ਇਹਦਾ ਪਰਲੇਗਿਕ ਕਦਮ ਕਰ। ਵੀ ਹਜੇ ਜਿਹੜੀ ਇਨੀਸ਼ੀਅਲ ਸੇ ਤੇ ਜੋ ਉਹ ਸੀਦੀ ਅਸੀਂ ਪੁਸ਼ਕਿਸ਼ ਕੀਤੀ ਹੈ। ਹਜੇ ਫਰੈਸ਼ਰੀ ਤੁਸੀਂ ਕਹਿ ਸਕਦੇ ਹੋ ਕਿ ਹਾਂ ਵੀ ਇਹਨੇ ਕ੍ਰਾਈਮ ਸ਼ੁਰੂ ਕੀਤਾ ਹੈ ਜੀ। ਇਹ ਸਰ ਇਹਨੇ ਜੀ ਗੈਂਗ ਕਿਤਾ ਬਣਾਇਆ ਕੋਈ ਪੁੱਛਦੇ ਸਾਹਮਣੇ پتہ ਲੱਗਾ ਦੋਸਤਾ ਗਵਾਂਡੀ ਹੈ ਜਾਂ ਲਗ ਲੱਗੇ ਜਾਂਦੇ। ਇਹ ਸਲਾਮ ਬਾਜ ਦੇ ਇੱਕ ਆਪਸ ਯਾਰ ਦੋਸਤ ਨੇ ਜੀ। ਹੁਣ ਇਹਨਾਂ ਨੂੰ ਪੇਸ਼ ਕੀ ਕਰਾਂਗੇ ਅਦਾਲਤ ਦੇ ਦਲਚ ਪੇਸ਼ ਕਰਕੇ ਇਹਨਾਂ ਦਾ ਰਮਾਨ ਲਾਵਾਂਗੇ ਜੀ। ਜਿਹੜਾ ਦੋ ਜਣੇ ਹੈਗੇ ਨੇ ਜੀ। ਕਉਂ ਕਰ ਜੋ ਵੀ ਨਹੀਂ ਆਇਆ ਉਹ ਜੁਨੈਟ ਪ੍ਰੋਸੈਸ ਦੇ ਦੀਣਾਊਗਾ ਜੀ ਕਿਉਂਕਿ ਜੁਮਨ ਨੂੰ ਆਪਾਂ ਸਦਾ ਜੁਨੈਟ ਕੋਰਟ ਪੇਸ਼ ਕਰਦੇ ਆ ਤਾਂ ਆਪਾਂ ਉਹਦਾ ਰਿਮਾਂਡ ਲੈ ਨਹੀਂ ਸਕਦੇ ਤੇ ਉਹਨੂੰ ਸਦਾ ਪੇਸ਼ ਕਰਕੇ ਜੋ ਉਹਨੂੰ ਕੋਰਟ ਚ ਅਕਾਊਂਟ ਪੇਸ਼ ਕਰਕੇ ਇਹ ਪੰਜਾਬੀ ਹੈ ਪ੍ਰਵਾਸੀ ਹੈ ਇਹ ਹੁਣ ਜਿਹੜਾ ਬੰਦਾ ਪੰਜਾਬੀ ਬੋਲਦਾ ਤਾਂ ਪੰਜਾਬੀ ਕਹਾਂਦਾ ਉਹ ਪ੍ਰਵਾਸੀ ਤਾਂ ਇਦਾਂ ਹੋ ਜੀ ਮੇਰੀ ਬੈਕਗਰਾਉਂਡ ਹੈ ਦੀ ਇਨੀਸ਼ੀਅਲ ਕਿਉਂਕਿ ਹੁਣ ਜਿਹੜਾ ਆਪਾਂ ਕਹੀਏ ਕਿ ਆਧਾਰ ਕਾਰਡ ਹੈ ਆਧਾਰ ਕਾਰਡ ਨੂੰ ਆਪਾਂ ਜਿਹੜੀ ਪੁਲਿਸ ਆ ਜੋ ਕੋਰਟ ਵੀ ਆਉਂਥੈਂਟਿਕ ਰੈਜ਼ੀਡੈਂਸ਼ੀਅਲ ਪ੍ਰੂਫ ਜਾਂ ਉਹਨੂੰ ਕੋਈ ਇਦਾਂ ਦਾ ਵੈਲਿਡ ਡਾਕੂਮ ਉਦੇ ਵਾਸਤੇ ਉਦੇ ਵਾਸਤੇ ਆਪਾਂ ਇਨੀਸ਼ੀਅਲ ਸੇ ਤੇ ਜੋ ਹੁਣ ਲੱਗਦਾ ਜੋ ਐਡਰੈਸ ਇਹਨਾਂ ਦੇ ਹੈਗਾ ਉਹ ਸਲਾਮ ਕਹਿੰਦਾ ਦੱਸਿਆ ਬਾਕੀ ਜੇ ਹੁਣ ਬੈਕਗ੍ਰਾਉਂਡ ਜਾਵਾਂਗੇ ਤੇ ਜੇ ਕਿਤੇ ਬਾਹਰ ਦੀ ਕਿਸੇ ਸਟੇਟ ਤੇ ਹੋਏ ਆ ਤੇ ਉੱਥੋਂ ਵੀ ਇਹਨਾਂ ਦੇ ਜਿਹੜੇ ਹੈਗੇ ਆ ਹਿਸਟਰੀ ਇਹਨਾਂ ਦੀ ਪਤਾ ਕਰਾਂਗੇ ਕਿ ਉੱਥੇ ਕੋਈ ਕ੍ਰਾਈਮ ਕਰਕੇ ਭੱਜ ਕੇ ਤਾਂ ਨਹੀਂ ਇੱਥੇ ਆਏ ਹੋ। ਇਹਨੇ ਦੱਸਿਆ ਕਿ ਕੰਮ ਕੰਮ ਲੱਭਣਾ ਸ਼ੁਰੂ ਕੀਤਾ ਹੈ ਕਿਸ ਤਰ੍ਹਾਂ ਸ਼ੁਰੂ ਤਾਂ ਹੁਣ ਦੀ ਸ਼ੁਰੂ ਇਹ ਹਰ ਬੰਦਾ ਇਸ ਗਲਤ ਫੀਲਡ ਵਿੱਚ ਇਸ ਕਰਕੇ ਆਉਂਦਾ ਕਿ ਹਾਂ ਵੀ ਇਹਨਾਂ ਨਾਲ ਮਿਹਨਤ ਘੱਟ ਲੱਗਦੀ ਹੈ। ਈਜ਼ੀ ਮਨੀ ਨਹੀਂ ਹੈ ਜੀ ਈਜ਼ੀ ਮਨੀ ਤੁਸੀਂ ਰਕ ਗ੍ਰਾਬ ਕਰ ਸਕਦੇ ਕਿਹਦੇ ਵੀ ਆਦੀ ਹੈ ਕੋਈ ਜੀ ਨਹੀਂ ਨਸ਼ੇ ਦੇ ਆ ਸੱਚ ਹਜੇ ਤੱਕ ਤਾਂ ਕੋਈ ਵਿੱਚ ਨਹੀਂ ਤਾਂ ਕੋਈ ਗੱਲ ਨਹੀਂ ਹੈ ਉਹ ਵਗਰਾ ਵੇਚਦੇ ਕਿੰਨੇ ਸੀ ਇਹ ਜਾ ਹਾਂ ਜੀ ਇਹ ਉਹ ਕਰ ਰਹੇ ਜੀ ਇਹ ਕਰ ਰਹੇ ਜੀ ਕਰਦੇ ਕਿ ਬੇਬੀ ਇਹਦੇ ਵਿੱਚ ਉਹ ਵੀ ਹੋ ਸਕਦਾ ਕਿ ਆਪੇ ਆਪਾਂ ਨੂੰ ਹੋਰ ਫੋਨ ਵੀ ਮਿਲਣ ਜੀ ਤਾਂ ਜਿਹੜਾ ਖਰੀਦਦਾ ਸੀ ਉਹਦੇ ਤੇ ਵੀ ਕਾਰਵਾਈ ਹੋਊਗੀ ਨਹੀਂ ਦੇਖੋ ਜੀ ਦੇਖੋ ਇਹਦੇ ਵਿੱਚ ਸਾਡੀ ਪਹਿਲਾਂ ਜਿਹੜੀ ਆਈਪੀਸੀ ਦੀ ਧਾਰਾ ਹੁੰਦੀ ਸੀ ਜੀ ਉਹ ਬੀਐਮਐਸ ਕਨਵਰਟ ਹੋਈਆਂ ਜੀ ਤੇ ਉਹਦੇ ਵਿੱਚ ਜਿਹੜਾ ਖਰੀਦਣ ਵਾਲਾ ਉਹ ਵੀ ਬਰਾਬਰ ਦਾ ਜ਼ਿੰਮੇਦਾਰ ਆ 19 ਦਿਨ ਤੱਕ ਜਿੰਦੇ ਤੱਕ ਉਹਨੂੰ ਪਤਾ ਨਹੀਂ ਹੈ ਸਰ ਇਹ ਟੋਟਲ ਕਿੰਨੇ ਬੰਦੇ ਰਸਪੀ ਨੇ ਤਿੰਨ ਜਣੇ ਜੀ ਜੀ ਤੁਸੀਂ ਮਾਈਨਰ ਵੀ ਗਏ ਦੋ ਦੋ ਰੈਸਟ ਨੇ ਤੀਜੇ ਨੂੰ ਆਪਾਂ ਐਪਰੀਹੈਂਡ ਕਰਨਾ ਮਾਈਨਰ ਜਿਹੜੀ ਜੁਵਨਲ ਦੀ ਪੋਸਟ ਹੈਗੀ ਹੈ ਜਿਹੜਾ ਜੁਵਨਲ ਹੁੰਦਾ ਜੀ ਉਹਨੂੰ ਆਪਾਂ ਐਪਰੀਹੈਂਡ ਕਰਦੇ ਆ ਨਾ ਕਿ ਰਸ ਕਰਦੇ ਆ ਜੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਐਫ ਆਈ ਆਰ ਬੰਦੇ ਨੇ 22 ਤਰੀਕ ਨੂੰ ਲੋਕੋਇੰ ਦੀ 26 ਨੂੰ ਕੰਪਲੇਨਟ ਹੋਈ ਉਹਦੇ ਦੋ ਇਹਨਾਂ ਤੋਂ ਕਿੰਨਾ ਨੂੰ ਕਿੰਨੇ ਲੋਕੋਇੰ ਜੀ ਮੇਸੇ ਕਿ ਤਿੰਨੇ ਹੀ ਕਮੋੜ ਸਕਦੇ ਕਿ ਕਮੋੜ ਸਕਦੇ ਉਹ ਵੀ ਮੋਰਸਲ ਬੜਿਆਗੇ ਮੋਰਸ ਡਾਈਮੈਂਸ਼ਨਲ ਕਰਦੇ ਕੀ ਸੀ ਕਿ ਇਹ ਇਹ ਛੇ ਕਮ ਵਕਤੇ ਆਪਣੀ ਏਜ ਪਸਤੀ ਜਾਂ ਫਿਰ ਨਵੇਂ ਕੱਪੜਿਆਂ ਵਾਸਤੇ ਬ੍ਰਾਂਡਡ ਦੇਖੋ ਹੁਣ ਇਹ ਜਿਹੜਾ ਜਿਹੜਾ ਈਜ਼ੀ ਮਨੀ ਨਹੀਂ ਕਹਿੰਦਾ ਜਦੋਂ ਹਾਰਡ ਮਨੀ ਜਿੰਦਾ ਮਰਜੀ ਕਰੋ ਹੁਣ ਬੰਦੇ ਨੇ ਆਪਣੇ ਸਾਰੇ ਜ਼ਰੂਰਤਾਂ ਪੂਰੀਆਂ ਕਰਦੀਆਂ ਹੁੰਦੀਆਂ ਇਹ ਜਦੋਂ ਆਪਾਂ ਇਹਨੂੰ ਇੱਕ ਡਿਟੇਲਡ ਇਨਵੈਸਟੀਗੇਸ਼ਨ ਜਾਂਚ ਅਰੋਚਨਾ ਇਹਨਾਂ ਦੀ ਕਰਾਂਗੇ ਫਿਰ ਇਹਨਾਂ ਦੇਖਾਂਗੇ ਕਿ ਹਾਂ ਵੀ ਇਹਨਾਂ ਦੇ ਨਾਲ ਕੀ ਹੋ ਰਿਹਾ ਹੈ ਇਹ ਸੈਲਫ ਮੋਟੀਵੇਟਡ ਨੇ ਜਾਂ ਕਿਸੇ ਦੂਜੇ ਬੰਦੇ ਤੋਂ ਮੋਟੀਵੇਟਡ ਸਰ ਇਹ ਮੋਟਰ ਜਿਹੜਾ ਫੜਿਆ ਇਹਨਾਂ ਨੇ ਕਿੱਥੋਂ ਇਹ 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 ਦੇਖੇ ਹੁਣ ਇਹ ਇਹਦਾ ਇਹਦੀ ਕੈਗ੍ਰੇਡ ਕਰ ਰਹੇ ਆ ਜੀ ਇਹਦਾ ਜਦੋਂ ਆਪਸੇ ਜਿਹੜੀ ਉਹ ਹੈਗੀ ਕਿਉਂਕਿ ਨੰਬਰ ਪਲੇਟ ਹੈ ਨਹੀਂ ਸੀ ਇਹਦੀ ਤੇ ਇਹਦੀ ਜਿਹੜੀ ਹੁਣ ਚੈਸੀ ਨੰਬਰ ਜਾਂ ਜੋ ਵੀ ਇੰਜਨ ਨੰਬਰ ਹੈਗਾ ਡਾਟਾ ਲਾ ਕੇ ਭੇਜਾਂਗੇ ਕਿ ਹਾਂ ਵੀ ਉਹ ਪਹਿਲਾਂ ਵੀ ਕਿਸੇ ਤੋਂ ਚੋਰੀ ਕੀਤਾ ਕਿਉਂਕਿ ਜਿਹੜੀ ਤੁਹਾਨੂੰ ਪਤਾ ਕਿ ਫਸਟ ਇਨਸਟੈਂਸ ਤੇ ਜਿਹੜ ਉਹ ਨਾ ਪਏ ਤਾਂ ਉਹ ਤੋਂ ਤੋਂ ਕੋ ਰੱਖ ਦੇਣੀ ਹੈਗੀ ਆਵੇ ਪਹਿਲੇ ਪਹਿਲੇ ਹਿਸਾਬ ਨੇ ਸੱਚ ਬੋਲ ਅਗਲਾ ਬਚਨ ਦੀ ਪੂਰੀ ਕੋਸ਼ਿਸ਼ ਕਰਦਾ ਆ ਚਲੋ ਹੁਣ ਅੱਜ ਕੱਲ ਜਿਹੜੇ ਹਿਸਾਬ ਨਾਲ ਇੰਟਰੋਗੁਏਸ਼ਨ ਚੱਲਦੀ ਹੈ ਉਹ ਤੁਹਾਨੂੰ ਵੀ ਪਤਾ ਹੈ ਤੇ ਹੁਣ ਥੋੜਾ ਜਿਆਦਾ ਉਹਨੂੰ ਆਪਣਾ ਟੈਕਨੀਕਲੀ ਤੇ ਜੋ ਇਹਨਾਂ ਦਾ ਰਿਪੋਰਟ ਫੋਲ ਲੈ ਕੇ ਦਫੇਰੀ ਆਪਾਂ ਵੈਰੀਫਾਈ ਕਰ ਸਕਦੇ ਸਰ ਇਹ ਸਨੇਚਿੰਗ ਕਰਦੇ ਸੀ ਜਾਂ ਫਿਰ ਜੇਬ ਸਨੇਚ ਕੀਤੀ ਹੈ ਜੀ ਸਨੇਚ ਜੀ ਸਨੇਚ ਕੀਤੀ ਇਹਨੇ ਫੋਨ ਆ ਸਾਰੇ ਸਨੇਚਿੰਗ ਸਨੇਚ ਨਹੀਂ ਜੀ ਸਨੇਚ ਨਹੀਂ ਇਹਨਾਂ ਦੇ ਬੱਕੋ ਬੱਕਰੇ ਤਰੀਕੇ ਨੇ ਜੀ ਮੈਂ ਰਾਤ ਨੂੰ ਕਰਦੀ ਇਹ ਆਪਾਂ ਸਾਰੇ ਥਾਣਿਆਂ ਨੂੰ ਵੀ ਡਿਟੇਲ ਭੇਜੀ ਹੈ ਜੀ ਐ ਸਟੇਜਰ ਨੂੰ ਬਣਾਇ ਚ ਡਿਕਸ਼ਨ ਦਿੱਤੀ ਹੈ ਕਿ ਹਾਂ ਵੀ ਇਹਦੇ ਜਿੰਨੇ ਵੀ ਆਈਮੇ ਨੰਬਰ ਹੈਗਾ ਸਾਕੇ ਸਾਰੇ ਥਾਂਾਂ ਨੂੰ ਸ਼ੇਰ ਕਰੋ ਇਹਦੇ ਵਿੱਚੋਂ ਕਿਸੇ ਸਾਡੇ ਤੋਂ ਵੀ ਕਿਸੇ ਖਾਸ ਦਾ ਕਿਸਦਾ ਕੋਈ ਸਨੇਚ ਹੋਇਆ ਹੋ ਸਕਦਾ ਫੋਨ ਨੂੰ ਵਾਪਸ ਦੇ ਦਿੱਤੇ ਜਾਣਗੇ ਬਲੈਕ ਵਾਪਸ ਦੇਖੋ ਜਿਹੜਾ ਜੋ ਪ੍ਰੋਪਰ ਜੋ ਪ੍ਰੋਪਰ ਵੇਅ ਆਊਟ ਹੈਗਾ ਜੋ ਲੀਗਲ ਵੇਅ ਹੈਗਾ ਉਹਦੇ ਸਾਹਮਣੇ ਇਹ ਜੀਜੇ ਅਦਾਲਤ ਦੇ ਕਾਰਨ ਵਾਪਸ ਦਿੱਤੇ ਜਾਣਗੇ ਠੀਕ ਹੈ ਥੈਂਕ ਯੂ